ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਕੁਛ ਦਿਖਾਉਂਦੇ ਆ। ਮੈਂ ਕਰਦੀ ਸੀ ਸਫਾਈ, ਮੈਂ ਸੋਚਿਆ ਤੁਹਾਨੂੰ ਦਿਖਾਈ ਦਿੰਨੇ ਆ। ਗਰਮੀ ਬਹੁਤ ਹੈ, ਗਰਮੀ ਕਰਕੇ ਹੁਣ ਸਾਉਣ ਭਾਦੋਂ ਕਰਕੇ ਸਲਾਬ ਬਹੁਤ ਹੈ, ਉਹਦੇ ਕਰਕੇ ਨਾ ਸਿਉਂਕ ਬਹੁਤ ਹੈ। ਉੱਪਰ ਵਾਲੇ ਕੱਪੜਾਂ 'ਚ ਹਜੇ ਥੋੜ੍ਹੀ ਥੋੜ੍ਹੀ ਗਈ ਹੈ, ਨੀਚੇ ਵਾਲਿਆਂ ਦੇ ਵਿੱਚ ਪੈ ਗਈ ਹੈ ਸਿਉਂਕ, ਕਿਉਂਕਿ ਇੱਥੇ ਬੈੱਡ ਦੇ ਨਾਲ ਬੈੱਡ ਦਾ ਢੋਹ ਨੂੰ ਜਮਾਂ ਖਾ ਗਈ। ਬੈੱਡ ਬਸ ਬਚ ਗਿਆ, ਇਹਦੀ ਢੋਹ ਨਹੀਂ ਬਚੀ, ਸਾਰੀ ਮਿੱਟੀ ਬਣ ਗਈ। ਅਤੇ ਇਹਦੇ ਵਿੱਚ ਨਾ ਚੀਜ਼ਾਂ ਸੀਗੀਆਂ, ਸਾਰੇ ਕੱਪਬੋਰਡ ਸਾਫ਼ ਕਰਤੇ। ਇਹਦੇ ਵਿੱਚ ਸਮਾਨ ਪਿਆ ਸੀ, ਜਿਵੇਂ ਉਹ ਬੱਚੇ ਦਾ ਪੀਂਘਾ ਪਿਆ। ਘਰੇ ਕੁਛ ਮਰਜ਼ੀ ਹੋਵੇ, ਪਰ ਬੱਚੇ ਤੋਂ ਬਿਨਾਂ ਘਰ ਨਹੀਂ ਹੁੰਦਾ। ਘਰੇ ਬੱਚਾ ਹੋਣਾ ਬਹੁਤ ਜ਼ਰੂਰੀ ਹੈ। ਕਿਲਕਾਰੀਆਂ ਬੱਚੇ ਦੀਆਂ ਗੂੰਜਦੀਆਂ। ਅਤੇ ਸਾਂਭ ਕੇ ਰੱਖਿਆ ਹੋਇਆ ਗਾ, ਸਾਫ਼ ਕਰਕੇ ਅਤੇ ਉਹਦੇ ਉੱਤੇ ਉਵੇਂ ਹੀ ਕਾਗਜ਼ ਲਪੇਟ ਕੇ ਰੱਖਿਆ ਹੋਇਆ। ਫਿਰ ਵੀ ਦੱਸਿਓ ਸੇਫ ਕਿਵੇਂ ਰਹਿ ਜੂਗਾ ਵੀ ਇਹਨੂੰ ਵਧੀਆ ਤਰੀਕੇ ਨਾਲ ਰੱਖਿਆ ਜਾਵੇ ਤਾਂ। ਇਹਦੇ ਉੱਤੇ ਬਾਕੀ ਖੇਡਾਂ ਬਹੁਤ ਸਾਰੀਆਂ ਕਿਤਾਬਾਂ ਕੱਢੀਆਂ ਉਹਦੀਆਂ। ਇਹ ਇਕੱਲੀਆਂ ਪਲੱਸ ਟੂ ਦੀਆਂ ਕਿਤਾਬਾਂ ਹੀ ਹੈ, ਬਾਕੀ ਤਾਂ ਸਾਰੀਆਂ ਬੱਚੇ ਲੈ ਜਾਂਦੇ ਸੀ। ਅਤੇ ਪਲੱਸ ਟੂ ਤੋਂ ਬਾਅਦ ਇਹ ਪੜ੍ਹਿਆ ਨਹੀਂ, ਬਾਹਰ ਉੱਠ ਗਿਆ ਸਟੱਡੀ ਕਰਨ, ਅਤੇ ਕਿਤਾਬਾਂ ਕੋਈ ਲੈ ਕੇ ਨਹੀਂ ਗਏ। ਆ ਬੈਠਾ ਆਪਦੇ ਦਾਦੂ ਦੇ ਨਾਲ। ਅਤੇ ਉਹਦੀਆਂ ਖੇਡਾਂ ਸਟਾਰਟਿੰਗ ਦੀਆਂ। ਇਹ ਉਹਦੀ ਸਾਈਕਲੀ, ਇਹਦੀ ਆ ਕਿਆ ਹੈ, ਤੁਸੀਂ ਦੱਸਿਓ ਇਹ ਕੀ ਆ? ਇਹ ਜਿਹੜਾ ਆਮ ਮੂਹਰੇ ਮਿੱਟੀ ਜਿਹੀ ਚੱਕਦੀ ਹੁੰਦੀ ਆ, ਉਹ ਵਾਲੀ ਚੀਜ਼ ਰਿਮੋਟ 'ਤੇ ਹੈਗੀ। ਇਹ ਉਹਦਾ ਤੁਰਨ ਵਾਲਾ ਪੀਂਘਾ ਜਿਹਾ, ਰਿੜਨ ਵਾਲਾ, ਜਦੋਂ ਬੱਚਾ ਰਿੜਦਾ ਗਾ, ਇਹ ਵਾਲਾ ਇਕੱਠਾ ਕਰਕੇ ਰੱਖਿਆ ਹੋਇਆ ਹੈਗਾ। ਪਹਿਲੀ ਬੋਤਲ ਉਹਦੀ। ਔਰ ਟਰੈਕਟਰ, ਟਰੈਕਟਰ ਨਾ ਹੋਵੇ ਐਸਾ ਹੋ ਹੀ ਨਹੀਂ ਸਕਦਾ ਕੋਈ ਘਰ ਬੱਚੇ ਦਾ। ਹਰ ਕੋਈ ਆਪਣੇ ਪਿੰਡਾਂ ਦੇ ਵਿੱਚ ਬੱਚੇ ਕੋਲ ਟਰੈਕਟਰ ਹੁੰਦਾ ਹੀ ਆ। ਇੱਕ ਉਹਦਾ ਆ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ ਤੋਂ ਟਰਾਲਾ। ਇਹ ਖੇਡਦਾ ਹੁੰਦਾ ਸੀ ਉਦੋਂ, ਆਪਣੇ ਟੂਰਨਾਮੈਂਟ ਬੜੇ ਚੱਲਦੇ ਸੀ ਕ੍ਰਿਕਟ ਦੇ, ਸਚਿਨ ਹੁੰਦਾ ਸੀਗਾ ਖੇਡਦਾ, ਅਤੇ ਇਹ ਕਹਿੰਦਾ ਹੁੰਦਾ ਮੈਂ ਵੀ ਸਚਿਨ ਬਣਨਾ ਗਾ। ਬੈਟ, ਵਿਕਟਾਂ, ਸਾਰਾ ਕੁਛ ਸਮਾਨ। ਉਹ ਤਾਂ ਚੱਲ ਵਿਕਟਾਂ ਤਾਂ ਨਹੀਂ ਰਹੀਆਂ ਹੁਣ, ਅਤੇ ਆਹ ਟੋਪੀ ਜ਼ਰੂਰ ਉਹਦੀ ਰਹਿ ਗਈ ਹੈਗੀ। ਅਤੇ ਆਹ ਜਿਹੜੇ ਜੋੜਨ ਜਿਹੇ ਵਾਲੇ ਬੱਚੇ ਜੋੜ ਕੇ ਜੇ ਘਰ ਘਰ ਜਾ ਖੇਡਦੇ ਆ ਉਹ। ਅਤੇ ਇਹ ਉਹਦੀ ਵੀਡੀਓ ਗੇਮ ਹੈ। ਕਿਹੜੀ ਗੇਮ ਹੈ ਤੁਹਾਨੂੰ ਪਤਾ ਹੋਊਗਾ, ਖੇਡੀ ਬਹੁਤ ਥੋੜ੍ਹੇ ਵਾਰੀ ਸੀ। ਇਹ ਕਿਵੇਂ ਨਿਕਲੂਗੀ?
ਇਹ ਵਾਲੀ ਗੇਮ ਆ, ਇਹ ਬਹੁਤ ਹੀ ਥੋੜ੍ਹੀ ਖੇਡੀ ਹੋਣੀ ਹੈਗੀ। ਫਿਰ ਇੱਕ ਆਹ ਪਿਸਤੌਲ ਸੀ, ਇਹ ਮੈਂ ਅੱਜ ਹੀ ਸਮਾਨ ਦੇ ਤੋਂ ਕੱਢਿਆ ਅਤੇ ਪਤਾ ਲੱਗਿਆ ਵੀ ਇਹ ਟੁੱਟ ਗਿਆ। ਬਹੁਤ ਸੋਹਣਾ ਪਿਸਤੌਲ ਸੀਗਾ, ਉਹਦੀਆਂ ਆਸੇ ਪਾਸੇ ਵਾਲੀਆਂ ਦੂਰਬੀਨਾਂ ਜਿਹੀਆਂ, ਆਹ ਰੌਂਦ ਜੇ ਪਾਉਣ ਵਾਲਾ ਵਿੱਚ, ਇਹਦੇ ਵਿੱਚ ਹੁੰਦੀਆਂ ਸੀ ਗੋਲੀਆਂ ਉਹਦੀਆਂ। ਆਹ ਹੁੰਦੀ ਸੀ ਮੂਹਰੇ ਲੱਗਦੀ ਉਹਦੇ, ਅਤੇ ਆਹ ਐਨਕ ਲੱਗਦੀ ਹੁੰਦੀ ਸੀ, ਇਹ ਚਲਾਉਣ ਵੇਲੇ ਐਨਕ ਲੱਗਦੀ ਸੀ। ਚਲਾਇਆ ਤਾਂ ਉਹਨੇ ਹੈ ਨਹੀਂ, ਸੋਹਣਾ ਜ਼ਿਆਦਾ ਸੀ, ਬਸ ਰੱਖੀ ਰੱਖਿਆ ਸਾਂਭ ਕੇ। ਹਾਂ, ਪਤਾ ਨਹੀਂ ਇਹ ਵੀ ਲੱਗ ਵਿੱਚ ਇਹ ਆ ਫਿੱਟ ਹੁੰਦਾ ਸੀ, ਉੱਪਰ ਇਹ ਫਿੱਟ ਹੁੰਦਾ ਸੀ। ਆਹ ਇਹਦੀਆਂ ਗੋਲੀਆਂ ਸੀਗੀਆਂ, ਬਹੁਤ ਦੂਰ ਤੱਕ ਗੋਲੀ ਜਾਂਦੀ ਸੀ, ਆਹ ਸਾਰੀਆਂ ਇਹਦੇ ਵਿੱਚ ਪੈਂਦੀਆਂ ਸੀ। ਆਹ ਵਾਜਾ ਹਾਰਮੋਨੀਅਮ ਸਾਫ਼ ਕਰਕੇ ਰੱਖਾਂਗੇ ਇੱਕ ਵਾਰੀ ਫਿਰ, ਜਦੋਂ ਹੁਣ ਸਾਰੀਆਂ ਚੀਜ਼ਾਂ ਸਾਫ਼ ਕੀਤੀਆਂ ਨਾ, ਕੱਪ ਬੋਰਡ ਹੀ ਸਾਫ਼ ਕਰਤੇ। ਸੈੱਲ ਪੈਂਦੇ ਆ ਸੱਤ ਅੱਠ, ਬਹੁਤ ਵਧੀਆ ਚੱਲਦਾ। ਫਿਰ ਉਹਨੇ ਗੇਮ ਮੰਗਾਈ ਘੋੜੇ ਆਦੇ ਦੱਦੂ ਤੋਂ। ਇਹ ਹੈ ਘੋੜੇ, ਇਹ ਵੀ ਅੱਜ ਹੀ ਕੱਢੇ ਆ, ਸਾਫ਼ ਕਰਕੇ ਜੇ ਰੱਖਾਂਗੇ ਜਿਹੜੀ ਆਪਾਂ ਘੋੜਿਆਂ ਦੀ ਗੇਮ ਜੀ। ਮਿੱਟੀ ਬਹੁਤ ਪਈ ਪਈ ਹੈਗੀ ਛੋਟੇ। ਇਹ ਤਾਂ ਬਹੁਤ ਖੇਡਿਆ ਸੀ ਇਹ ਵਾਲੀ ਗੇਮ ਤਾਂ ਬਹੁਤ, ਕਿਉਂਕਿ ਚਾਰ ਜਾਣੇ, ਤਿੰਨ ਜਾਣੇ, ਦੋ ਜਾਣੇ ਇਕੱਠੇ ਖੇਡਦੇ, ਮਾਰਾ ਮਰਾਈ 'ਚ ਘੋੜੇ। ਇਹ ਗੇਮ ਤਾਂ ਬਹੁਤ ਵਧੀਆ ਸੀ, ਇਹ ਤਾਂ ਵੱਡੇ ਵੀ ਖੇਡ ਲੈਂਦੇ ਆ। ਅਤੇ ਇਹ ਉਹਦੇ ਜਹਾਜ਼, ਹੁਣ ਅਸਲੀ ਜਹਾਜ਼ 'ਚ ਬੈਠ ਗਿਆ। ਇਹ ਉਹਦੀ ਗੱਡੀ, ਹੁਣ ਇਹਦੇ ਨਾਲ ਦੀ ਗੱਡੀ 'ਚ ਬੈਠ ਹੀ ਗਿਆ। ਇਹ ਤਾਂ ਇੰਨੀ ਚਲਾਈ ਨਹੀਂ, ਉਹਨੂੰ ਭਜਾਈ ਫਿਰਦਾ। ਮੈਨੂੰ ਲੱਗਦਾ ਇਹਦੇ ਵਿੱਚ ਵੀ ਸੈੱਲ ਪੈਂਦੇ ਹੋਣਗੇ। ਸੈੱਲਾਂ ਕੰਨੋਂ ਬੱਚੇ ਨੂੰ ਘੱਟ ਚਲਾਉਣ ਦਿੰਦੇ ਸੀ ਵੀ ਸੈੱਲ ਖਤਮ ਹੋ ਜਾਣਗੇ, ਸੈੱਲ ਖਤਮ ਹੋ ਜਾਣਗੇ। ਬੜੀ ਹੀ ਭਾਰੀ ਗੱਡੀ ਸੀ। ਅਤੇ ਆਪਦੀ ਸਕੂਲ ਦੀ ਪਹਿਲੀ ਬੋਤਲ, ਮੈਨੂੰ ਇਹ ਬਹੁਤ ਪਸੰਦ ਆ। ਬਾਕੀ ਸਾਰੀਆਂ ਬੋਤਲਾਂ ਤਾਂ ਮੈਂ ਨਾਲ ਦੀ ਨਾਲ ਜਵਾਕਾਂ ਨੂੰ ਚਲੋ ਆਪਾਂ ਦੇ ਦਿੰਦੇ, ਜੋ ਆਏ ਸਾਲ ਤਾਂ ਨਵੀਂ ਲੈ ਲੈਂਦਾ ਸੀ। ਆਹ ਇਹ ਮੈਨੂੰ ਬਹੁਤ ਪਸੰਦ ਸੀ, ਇਹ ਮੈਂ ਕਿਸੇ ਨੂੰ ਨਹੀਂ ਦਿੱਤੀ ਸੀ, ਸਾਂਭ ਕੇ ਹੀ ਰੱਖੀ ਵੀ, ਮੈਨੂੰ ਪਸੰਦ ਆ ਇਹ ਬਹੁਤ ਜ਼ਿਆਦਾ। ਇੱਥੇ ਮੈਨੂੰ ਆਪਦੀਆਂ ਚੀਜ਼ਾਂ ਵੀ ਮਿਲੀਆਂ ਸੀਗੀਆਂ। ਲਾਉਣ ਵੇਲੇ ਮੈਨੂੰ ਪਤਾ ਲੱਗਿਆ ਸੀ ਜਦੋਂ ਮੈਂ ਲਾਇਆ ਸੀ।
ਟੋਪੀ ਤੇ ਵੀ ਟੁੱਟ ਨਾ ਜਾਵੇ। ਹੂੰ ਆਹ ਸੀ ਉਹਦਾ ਪੇਪਰ ਪਹਿਲੀ ਵਾਰ ਵਾਲਾ। ਇੱਥੇ ਸਾਡੇ ਪਿੰਡ ਦੇ ਵਿੱਚ ਸਕੂਲ ਸੀਗਾ ਪਹਿਲਾਂ, ਉੱਥੇ ਲੱਗਿਆ ਸੀਗਾ। ਫਿਰ ਬਾਅਦ 'ਚ ਤਾਂ ਸਨਾਵਰ ਸਕੂਲ 'ਚ ਲੱਗ ਗਿਆ, ਬਠਿੰਡੇ ਸਨਾਵਰ 'ਚ, ਫਿਰ ਲੋਰਡ ਰਾਮਾ 'ਚ ਦੋ ਕੁ ਸਾਲ ਕੀਤੇ। ਇਹ ਵੀ ਅੱਜ ਹੀ ਮਿਲਿਆ ਉਹਦਾ ਪੇਪਰ। ਗਿਣੋ ਸਾਰੇ ਕਾਸੇ ਦਾ ਮੈਨੂੰ ਲੱਗਦਾ ਇਕੱਠਾ ਹੀ ਸੀ। ਹਿਸਾਬ ਦਾ, ਪੰਜਾਬੀ ਦਾ, ਊੜਾ ਆੜਾ ਲਿਖਿਆ ਹੋਇਆ ਨਰਸਰੀ 'ਚ। ਇਹ ਤਾਂ ਬੈਠਣ ਲਾਇਆ ਸੀਗਾ ਸਾਡੇ ਪਿੰਡ ਦੇ ਵਿੱਚ ਸਕੂਲ ਵਿੱਚ। ਇੰਗਲਿਸ਼ ਦਾ ਅੱਖਰ ਤਾਂ ਪਾਏ ਹੁੰਦੇ ਹੈਗੇ, ਉੱਤੇ ਹੀ ਲਿਖਣੇ ਹੀ, ਪੈਨਸਲ ਹੀ ਮਾਰਨੀ ਹੁੰਦੀ ਹੈ। ਸ਼ਮਪ੍ਰੀਤ ਸਿੰਘ। ਇਹ ਮੇਰੀ ਵੀ ਪਿੱਕ ਮਿਲ ਮਿਲੀ ਮੈਨੂੰ। ਤੇ ਆਹ ਜਿਹੜੇ ਆਪਣੇ ਗ੍ਰੀਟਿੰਗ ਕਾਰਡ ਹੁੰਦੇ ਆ, ਇਹ ਮੈਂ ਸਾਂਭ ਕੇ ਰੱਖੇ ਹੋਏ ਸੀਗੇ, ਕਿਹਨੇ ਕਿਹਨੇ ਕਦੋਂ ਕਦੋਂ ਦਿੱਤੇ ਸੀਗੇ। ਕੁਛ ਤਾਂ ਮੇਰੀਆਂ ਸਹੇਲੀਆਂ ਦੇ ਸੀ, ਕੁਛ ਮੇਰੀ ਨਨਾਣ ਦੇ ਸੀਗੇ, ਉਹਦੀਆਂ ਸਹੇਲੀਆਂ ਨੇ ਦਿੱਤੇ ਹੋਏ। ਆਹਾ ਵਾਲਾ ਦਿੱਤਾ ਹੋਇਆ ਸੀ, ਇਹ ਮੈਨੂੰ ਮੇਰੀ ਸਹੇਲੀ ਰਾਜਵੀਰ ਨੇ ਭੇਜਿਆ ਸੀ ਹੈਪੀ ਨਿਊ ਈਅਰ। ਉਦੋਂ ਆਹੀ ਭੇਜਦੇ ਹੁੰਦੇ ਸੀ। ਬੋਤਲ ਭਰੀ ਸ਼ਰਾਬ ਕੀ ਸਾਗਰ ਭਰੀ ਨਾ ਜਾਏ ਕਿ ਘਾਗਰ ਭਰੀ ਨਾ ਜਾਏ, ਦਿਲ ਮੇ ਮੁਹੱਬਤ ਬਹੁਤ ਹੈ, ਗ੍ਰੀਟਿੰਗ ਮੇਂ ਲਿਖੀ ਨਾ ਜਾਏ। ਵਾਹ, ਬਹੁਤ ਖੂਬਸੂਰਤ। ਹੁਣ ਤਾਂ ਆਉਂਦੇ ਹੀ ਨਹੀਂ ਸ਼ੇਅਰ, ਕਭੀ ਲਿਖੇ ਹੀ ਨਹੀਂ। ਇਹ ਵਾਲਾ ਪਾਟ ਗਏ ਨਾ ਬਹੁਤ ਪੁਰਾਣੇ ਪੁਰਾਣੇ। ਇਹ ਵੀ ਮੈਨੂੰ ਹੀ ਭੇਜਿਆ ਸੀ ਇਹ ਸਿਸਟਰ ਰਾਜਵੀਰ ਰੱਜੇ। ਹਾਂ ਵੀ ਹੈ ਤਾਂ ਮੇਰੀ ਭੈਣ ਹੈ, ਮੇਰੀ ਸਹੇਲੀ, ਅਸਲੀਅਤ ਦੇ ਵਿੱਚ ਮੇਰੀ ਮਾਸੀ ਜੀ ਬਾਂਡੀ ਤੋਂ ਆ। ਮੇਰੀ ਮਾਸੀ ਜੀ, ਉਹਨਾਂ ਦੀ ਬੇਟੀ, ਯਾਨੀ ਕਿ ਮੇਰੀ ਮੰਮੀ ਦੀ ਮਾਸੀ ਦੀ ਬੇਟੀ। ਮੇਰੀ ਮੰਮੀ ਦੀ ਮਾਸੀ ਬਾਂਡੀ ਅਤੇ ਉਹਨਾਂ ਦੀ ਬੇਟੀ ਰੱਜੇ ਦਾ ਆਹ ਵਾਲਾ ਗਰੀਟਿੰਗ ਸੰਭਾਲ ਕੇ ਰੱਖਿਆ ਹੋਇਆ ਹੈ ਅਤੇ ਹੁਣ ਤਾਂ ਜਮਾਂ ਹੀ ਸੰਭ ਗਿਆ ਜਦੋਂ ਵੀਡੀਓ ਬਣਾ ਲਈ। ਇਹ ਮੇਰਾ ਫੇਵਰੇਟ ਹੀਰੋ ਸੀ, ਇਸ ਕਰਕੇ ਇਹ ਵਾਲਾ ਮੇਰੀ ਸਿਸਟਰ ਨੇ ਭੇਜਿਆ ਸੀ। ਉਹਦਾ ਫੇਵਰੇਟ ਹੀਰੋ ਸਲਮਾਨ ਖਾਨ ਉਦੋਂ ਬੜਾ ਹੁੰਦਾ ਸੀ। ਰੰਗੋਲੀ ਵੇਲੇ ਕਿਹਦਾ ਗੀਤ ਆਊਗਾ ਪਹਿਲਾਂ ਸ਼ਰਤ ਲਾਉਂਦੇ ਹੁੰਦੇ ਸੀ। ਹਰੀ ਮਿਰਚ ਲਾਲ ਮਿਰਚ ਮਿਰਚ ਬੜੀ ਤੇਜ਼, ਦੀਦੀ ਮੇਰੀ ਬੋਲੀ ਬਾਲੀ ਜੀਜਾ ਬੜੇ ਤੇਜ਼। ਹੈਪੀ ਦੀਵਾਲੀ। ਕਿਰਨ ਜਸਪਾਲ ਬਰਾੜ। ਇਹ ਮੇਰੇ ਤਾਏ ਦੀਆਂ ਕੁੜੀਆਂ ਨੇ ਭੇਜੇ ਸੀ।
ਇਹ ਵਾਲੀ ਮੇਰੀ ਨਣਦ ਨੂੰ ਭੇਜਿਆ ਸੀ ਉਸਦੀ ਫਰੈਂਡ ਨੇ, ਹੁਣ ਉਹਦਾ ਨਾਂ ਨਹੀਂ ਮੈਨੂੰ ਇੱਥੇ, ਮਮਤਾ, ਮਮਤਾ। ਸਾਰੀਆਂ ਸਹੇਲੀਆਂ ਨੇ ਰਲ ਕੇ ਦਿੱਤਾ ਹੋਇਆ। ਇਹ ਮੈਂ ਉਹਦਾ ਸਾਂਭਿਆ ਹੋਇਆ ਸੀ। ਇਹ ਵਾਲਾ ਵੀ ਮੈਨੂੰ ਕਿਹਨੇ ਭੇਜਿਆ ਸੀ? ਲਿਖਾਈ ਤਾਂ ਮੇਰੇ ਵਰਗੀ ਹੈ ਟੁੱਟੀ ਜੀ। ਇੰਗਲਿਸ਼ ਵਾਲੀ ਲਿਖਾਈ ਤਾਂ ਮੇਰੀ ਨਹੀਂ ਗੀ ਆ, ਹਿੰਦੀ ਵਾਲੀ ਲਿਖਾਈ ਮੇਰੀ ਲੱਗਦੀ ਆ। ਹੋ ਸਕਦਾ ਮੈਂ ਲਿਖਤਾ ਹੋਵੇ, ਕਿਉਂਕਿ ਟੁੱਟੀ ਜਿਹੀ ਲਿਖਾਈ ਮੇਰੀ ਆ। ਆਹ ਲਿਖਾਈ ਦੇਖੋ, ਆਹ ਰਲਦੀ ਨਹੀਂ, ਕਿੰਨੀ ਸੋਹਣੀ ਲਿਖਾਈ ਹੈ, ਵਾਹ, ਚਿਣੇ ਪਏ ਅੱਖਰ। ਆਹਾ, ਇਹ ਮੇਰੇ ਕੰਮ ਹੀ ਲੱਗਦੇ। ਸਾਡੇ ਮੈਡਮ ਬਹੁਤ ਲੜਦੇ ਹੁੰਦੇ, ਦਰਸ਼ਨਾ ਭੈਣ ਜੀ, ਕੋਠੇ ਚੰਦ ਸਿੰਘ ਵਾਲੇ ਸਕੂਲ 'ਚ ਪੜ੍ਹਾਉਂਦੇ। ਮੈਡਮ ਕਹਿੰਦੇ ਤੁਹਾਨੂੰ ਨਹੀਂ ਭੈਣ ਭਰਾਵਾਂ ਨੂੰ ਲਿਖਣਾ ਆਉਂਦਾ। ਮੇਰੀ ਛੋਟੀ ਭੈਣ ਦੀ ਲਿਖਾਈ ਬਹੁਤ ਸੋਹਣੀ ਸੀ, ਦੋਨਾਂ ਛੋਟੀਆਂ ਦੀ ਸੋਹਣੀ ਸੀ, ਮੇਰੇ ਭਰਾ ਦੀ ਅਤੇ ਮੇਰੀ ਨਹੀਂ ਸੋਹਣੀ ਸੀ, ਕੁੱਟ ਪੈਂਦੀ ਸੀ। ਆਹ ਦੇਖੋ ਕਿੰਨਾ ਸੋਹਣਾ, ਆਹਾ ਹਾਏ ਓਏ ਖੁੱਲ੍ਹ ਜਾ, ਵਾਹ ਕਿੰਨਾ ਘੈਂਟ। ਉਦੋਂ ਦੇਖਿਆ ਕਿੰਨੀਆਂ ਖੁਸ਼ੀਆਂ ਹੁੰਦੀਆਂ ਸੀਗੀਆਂ ਜਦੋਂ ਖਰੀਦਣ ਜਾਂਦੇ, ਫਿਰ ਲਿਖਣ ਬਹਿੰਦੇ, ਉਹਨੂੰ ਦੇਤਾ ਉਹਨੂੰ ਦੇਤਾ, ਐਂ ਕਰਦੇ। ਕਲਾਸ ਦੇ ਵਿੱਚ ਪਹਿਲਾਂ ਹੀ ਲੈ ਲੈਂਦੇ ਵੀ ਨਵਾਂ ਸਾਲ ਆਉਣ ਵਾਲਾ, ਦੀਵਾਲੀ ਆਉਣ ਵਾਲੀ ਆ। ਇਹ ਵੈਸੇ ਮੈਨੂੰ ਬਾਅਦ 'ਚ ਦਿੱਤੇ ਸੀਗੇ। ਇਹ ਵਾਲਾ ਵੀ ਹੈਪੀ ਦੀਵਾਲੀ, ਵਾਓ, ਕਿਸ ਦਾ ਹੈ? ਰਾਜਵੀਰ। ਇਹ ਵੀ ਮੇਰੀ ਬੈਸਟ ਫਰੈਂਡ ਰਾਜਵੀਰ। ਸਾਡੀ ਕਿਰਨ ਅਤੇ ਮੈਂ ਇੱਕ ਕਲਾਸ 'ਚ ਸੀ ਅਤੇ ਸਾਡੀ ਫਰੈਂਡ ਸੀਗੀ ਰਾਜਵੀਰ। ਕਿਰਨ ਅਤੇ ਮੈਂ ਭੈਣਾਂ ਸੀ, ਤਾਏ ਦੀ ਲੜਕੀ। ਅਤੇ ਇਹ ਹੈ ਯਾਦਗਿਰੀ ਦੇ, ਕਿੰਨੇ ਸੋਹਣੇ ਲੱਗਦੇ ਪਏ ਨੇ, ਵਾਹ। ਪਰ ਅੱਜ ਕੱਲ੍ਹ ਤਾਂ ਇਹ ਕਿੱਥੇ ਮਾੜਾ ਜਿਹਾ ਬਸ ਸਭ ਨੂੰ ਇੱਕ ਹੀ ਇੱਕ ਮੈਸੇਜ ਹੁੰਦਾ ਹਰ ਇੱਕ ਨੂੰ, ਅਸੀਂ ਸੌ ਜਾਣੇ ਨੂੰ ਫੋਰਵਰਡ ਕਰ ਦਿੰਦੇ ਹਾਂ ਬੈਠੇ ਬਿਠਾਏ ਹੀ। ਕਿੰਨੇ ਸੋਹਣੇ ਲੱਗਦੇ ਪਏ। ਕਿਵੇਂ ਲੱਗਿਆ ਤੁਹਾਨੂੰ ਸਾਰੇ ਜ਼ਰੂਰ ਦੱਸਿਓ। ਖੇਡਾਂ ਕਿਵੇਂ ਲੱਗੀਆਂ ਸਰਨਪ੍ਰੀਤ ਦੀਆਂ? ਸਰਨਪ੍ਰੀਤ ਦੀਆਂ ਜਹਾਜ਼ ਉਹ ਬੈਠੀ ਆ। ਕੋਈ ਸਿਉਂਕ ਦੀ ਦਵਾਈ ਵੀ ਦੱਸਿਓ, ਕੋਈ ਹੱਲ ਨਹੀਂ ਸਿਉਂਕ ਦਾ। ਅਸੀਂ ਦਵਾਈ ਆਏ ਸਾਲ ਪਾਉਂਦੇ ਹੁੰਦੇ ਸੀ, ਦਸ ਸਾਲ ਵਿੱਚ ਦੀ ਬੈੱਡ ਦੀ ਢੋਅ ਸਾਰੀ ਖਾ ਲਈ। ਆਏ ਸਾਲ ਦਵਾਈ ਪਾਉਂਦੇ ਹੁੰਦੇ ਸੀਗੇ। ਲੀ ਲੀਥਲ ਹੋਰ ਵੀ ਇੱਕ ਤਿੰਨ ਚਾਰ ਹੋਰ ਸੀਗੀਆਂ, ਅੱਡੋ ਅੱਡ ਦੀਆਂ ਲਿਆ ਕੇ ਦੇਖੀਆਂ, ਪਰ ਨਹੀਂ, ਉੱਤੋਂ ਹੀ ਮਰਦੀ ਸੀ, ਥੱਲਿਓਂ ਨਹੀਂ ਮਰਦੀ, ਵਿੱਚੋਂ ਜੜ੍ਹ ਚੋਂ ਨਹੀਂ ਮਰਦੀ ਇਹ। YouTube 'ਤੇ ਵੀ ਬਹੁਤ ਵੀਡੀਓ ਦੇਖ ਕੇ ਅਸੀਂ ਦਵਾਈ ਲੈ ਕੇ ਆਏ ਹਾਂ। ਕੋਈ ਤੁਸੀਂ ਦੱਸਿਓ ਜਿਹੜੀ ਇਹ ਅੰਦਰੋਂ ਮਰੇ, ਜਿਹੜੀ ਇਹ ਮੁੜ ਕੇ ਘਰ ਨਾ ਬਣਾਵੇ। ਬਾਕੀ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਣਾ, ਸ਼ੇਅਰ ਵੀ ਕਰਨੀ, ਲਾਈਕ ਕਮੈਂਟ ਜ਼ਰੂਰ ਕਰਨੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਜੀ।